ਪਹਿਲਾਂ ਲੱਗਦੀ ਹੈ 8 ਤਰੀਕ ਨੂੰ, ਫਿਰ ਲੱਗਦੀ ਹੈ ਇਹ 15 ਤਰੀਕ ਨੂੰ, ਉਸ ਤੋਂ ਬਾਅਦ ਇਹ ਜੀ 28 ਤਰੀਕ ਨੂੰ। ਜਿਵੇਂ ਅੱਜ 28 ਤਰੀਕ ਹੈ। ਤੇ ਆ ਕੱਟੀ ਆ ਦੋਸਤੋ, ਇਹਦਾ ਬਾਈ 25,000 ਰੁਪਇਆ ਮੰਗਦੇ ਨੇਗੇ। ਵਧੀਆ ਗੋਲ ਰਿੰਗਦਾਰ ਸਿੰਗਾਂ ਵਾਲੀ ਹੈ। ਚੈੱਕ ਕਰੋ। ਵੱਛੀਆਂ ਬਹੁਤ ਆਉਂਦੀਆਂ ਨੇ ਜੀ ਇੱਥੇ, ਕੱਟੀਆਂ ਬਹੁਤ ਆਉਂਦੀਆਂ ਨੇ, ਮੱਝਾਂ ਬਹੁਤ ਟੌਪ ਦੀਆਂ ਆਉਂਦੀਆਂ ਨੇ, ਸੂਈਆਂ ਸਵਾਈਆਂ ਗਾਈਆਂ ਬਹੁਤ ਟੌਪ ਦੀਆਂ ਆਉਂਦੀਆਂ ਨੇ। ਦੇਖ ਸਕਦੇ ਹੋ ਤੁਸੀਂ, ਸਵੇਰ ਦਾ ਮਾਹੌਲ ਆ, ਹਲੇ ਮੀਂਹ ਪੈ ਚੁੱਕਿਆ ਗਾ, ਪਾਣੀ ਖੜਾ ਹੈਗਾ, ਬਾਰਿਸ਼ ਹੋਈ ਜਾਂਦੀ ਹੈਗੀ, ਭੂਰ ਝੂਰ ਪਈ ਜਾਂਦੀ ਆ ਮੀਂਹ ਦੀ। ਤੇ ਆਪਾਂ ਤੁਹਾਨੂੰ ਦਿਖਾਉਣੇ ਆਗੇ ਸੌਦੇ ਹੁੰਦੇ। ਮੱਝਾਂ ਆਈਆਂ ਨੇ ਇੱਧਰ, ਮੱਝਾਂ ਦੇਖ ਸਕਦੇ ਹੋ ਤੁਸੀਂ। ਜਿਵੇਂ ਕੱਟੀਆਂ ਨੇ ਨਾ ਜਾਂ ਬੱਸੀਆਂ ਨੇ, ਬੱਸੀਆਂ ਦਾ ਬਹੁਤ ਜ਼ਿਆਦਾ ਤੇਜ਼ੀ ਹੈਗੀ। 40-40 ਹਜ਼ਾਰ ਦੀਆਂ ਬੱਸੀਆਂ, ਇੱਕ ਇੱਕ ਸਾਲ ਦੀਆਂ ਬੱਸੀਆਂ 40-40 ਹਜ਼ਾਰ ਦੀਆਂ। 1.25 ਬਾਈ ਆ ਗਾਈ ਦਾ ਮੰਗਦੇ ਹੈਗੇ, 1,25,000 ਰੁਪਇਆ ਬਾਈ ਆ ਇਸ ਗਾਂ ਦਾ ਮੰਗਦੇ ਹੈਗੇ। ਜਰਸੀ ਗਾਵਾਂ, HF top ਦੀਆਂ ਗਾਵਾਂ ਤੇ ਵੱਛੀਆਂ ਦੇਖ ਸਕਦੇ ਹੋ ਤੁਸੀਂ। ਚੈੱਕ ਕਰੋ ਦੋਸਤੋ ਜਰਸੀ ਗਾਵਾਂ। ਵੀਡੀਓ ਨੂੰ ਲਾਈਕ ਕਰ ਦਿਓ, ਰਿਕੁਐਸਟ ਆ। ਤੇ ਇੱਧਰ ਤੁਹਾਨੂੰ ਸੂਈ ਸਵਾਈ ਗਾਂ ਦਿਖਾਉਣੇ ਆ, ਪਿੱਛੇ ਵੀ ਬੱਚਾ, ਫੀਮੇਲ ਕਾਫ ਆ, ਚੈੱਕ ਕਰੋ। ਦੁੱਧ ਦੇ ਦੋਸਤੋ 20 ਪਲੱਸ, 65,000 ਰੁਪਇਆ ਬਾਈ ਇਹ ਗਾਂ ਦਾ ਮੁੱਲ ਕਰਦੇ ਹੈਗੇ, ਚੈੱਕ ਕਰੋ। ਤੇ ਆਹ ਵੈੜ ਜਿਹੜੀ ਆ ਸੂਣ ਵਾਲੀ ਆ। ਜਿਵੇਂ ਆਹ ਜੋੜਾ ਬਾਈ ਬੱਚੀਆਂ ਦਾ ਲਈ ਆਉਂਦੇ ਨੇ, ਇਹ ਦਿਖਾਉਣਾ ਤੁਹਾਨੂੰ ਮੈਂ। ਆਹ ਵੱਡੀ ਵੱਡੀ ਵੈੜ ਆ, ਦੇਖੋ, ਚੈੱਕ ਕਰੋ। ਆਹ ਬੱਸੀਆਂ ਦਾ ਜੋੜਾ ਬਾਈ 40,000 ਰੁਪਇਆ ਜੋੜੇ ਦਾ ਮੁੱਲ ਕਰਦਾ, 40,000 ਮੁੱਲ ਕਰਦਾ ਬੱਸੀਆਂ ਦੇ ਜੋੜੇ ਦਾ। ਤੇ ਇੱਕ ਬੱਸੀ ਇਹਨਾਂ ਚੋਂ ਆ, ਆਹ ਬੱਸੀ ਚਿੱਟੀ ਦਾ ਕੱਲੀ ਦਾ 30,000 ਰੁਪਇਆ। ਚੈੱਕ ਕਰੋ ਜੀ। ਵੀਡੀਓ ਨੂੰ ਲਾਈਕ ਕਰ ਦਿਓ, ਰਿਕੁਐਸਟ ਆ।
ਆਈ ਜਾਂਦੀਆਂ, ਸਵੇਰ ਦਾ ਮਾਹੌਲ ਆ ਹਾਲੇ ਤਾਂ ਦੋਸਤੋ। ਇਕੱਠ ਹੋਣਾ, ਮੰਡੀ ਭਰਨੀ ਆ। ਹਵਾ ਚੱਲਦੀ ਆ ਠੰਡੀ ਠਾਰ। ਇੱਕ ਸਕਿੰਟ, ਇੱਕ ਸਕਿੰਟ ਬਾਬੇ, ਇੱਕ ਸਕਿੰਟ। ਆ ਜੀ।
ਅੱਛਾ, ਸੁਣ ਤਾਂ ਲੈ।
ਅੱਧੀ ਦੀ ਵੱਛੀ ਨਹੀਂ ਬਸ।
ਬਹੁਤ ਸੋਹਣੀ ਗਾਂ ਦੋਸਤੋ, ਸੂਈ ਸਵਾਈ ਦੇਸੀ। ਕਹੀਆਂ, ਸੋਟੀਆਂ, ਰੱਸੀਆਂ, ਮੂਹਰੀਆਂ, ਸਾਰਾ ਕੁਝ ਮਿਲਦਾ ਉਰੇ।
ਹਾਂ।
ਆ ਵੱਡੀ ਵੈੜ ਆ ਦੋਸਤੋ, ਸੂਈ ਸੂਣ ਵਾਲੀ ਆ, ਗੱਭਣ ਹੈ। ਚੈੱਕ ਕਰੋ ਫਿਰ, ਬਾਹਲੀ ਵੱਡੀ ਆ ਦੇਖੋ। ਡਰਦੀ ਆ ਥੋੜੀ ਜਿਹੀ, ਦਿਨ ਰਹਿੰਦੇ ਆ ਸੂਣ ਦੇ।
ਇਹਦਾ 1.10 ਆ।
1.10 ਬਾਈ ਮੁੱਲ ਕਰਦੇ ਦਾ, 1.10।
ਕਾਲਾ ਨਾ ਮਾਰਦੀ ਫਿਰੇ ਤੂੰ ਕਹਿੰਦਾ।
ਆ ਵੀ ਵੈੜ ਦੋਸਤੋ ਸੂਣ ਵਾਲੀ ਆ, ਕੁਛ ਕੁ ਦਿਨ ਰਹਿੰਦੇ ਨੇ ਸੂਣ ਦੇ। ਚੈੱਕ ਕਰੋ।
9779।
9878313966 ਇਹ ਆਪਣਾ ਕੰਟੈਕਟ ਨੰਬਰ ਹੈ। ਕੰਟੈਕਟ ਕਰਨਾ ਚਾਹੁੰਦਾ ਕੋਈ ਵੀਰ ਕੰਟੈਕਟ ਕਰ ਸਕਦਾ। ਤੇ ਆਪਣਾ ਤੁਹਾਨੂੰ ਕੱਟੀਆਂ ਦਿਖਾਉਣੇ ਚੱਲ ਕੇ ਉਧਰ ਸਾਈਡ ਤੇ।
ਆ ਲੈ।
ਲਾਇਕ ਜ਼ਰੂਰ ਕਰ ਦਿਓ ਵੀਡੀਓ ਨੂੰ, ਇਹੀ ਰਿਕੁਐਸਟ ਹੈ।
ਦੇਖੋ ਪੈਂਦੇ ਪੜਾਕੇ ਦੋਸਤੋ, ਦੇਖੋ ਪੈਂਦੇ ਪੜਾਕੇ। ਮੰਡੀ ਤੇ ਅੱਜ ਹੈਗਾ ਤਾਂ ਦੋਸਤੋ ਥੋੜਾ ਜਿਹਾ ਕੰਮ ਖਰਾਬ ਹੀ ਆ, ਮੀਂਹ ਕਰਕੇ ਰਸ ਘੱਟ ਆ, ਮੰਡੀ ਘੱਟ ਭਰੀ ਆ। ਹੁਮ ਹੁਮਾ ਕੇ ਪਹੁੰਚੀ ਜਾਂਦੇ ਆ, ਹਾਲ ਤਾਂ 7:30 ਵੀ ਨਹੀਂ, ਤਾਂ ਕਰਕੇ ਮੰਡੀ ਤੇ ਰਸ ਘੱਟ ਆ ਹਾਲੇ। ਬੈੜ ਦੇਖੋ, ਰੱਸੇ ਮੂਰੀਆਂ ਸਾਰਾ ਕੁਛ ਉਰੇ ਮਿਲਦਾ ਹੈਗਾ ਤੇ ਫੌੜੇ ਫੂੜੇ।
ਥੱਲੇ ਕਰੋ ਥੱਲੇ। ਉੱਤੋਂ ਲਾ, ਉੱਤੋਂ ਲਾ।
ਤੁਹਾਨੂੰ ਨਾ ਸਿਰੇ ਤੇ ਬੰਨੀ ਖੜੀ ਹੈ, ਟੌਪ ਦੀ ਬੈੜ ਦਿਖਾਉਣੇ ਆਗੇ। ਊਂ ਤਾਂ ਮੀਂਹ ਖੜ ਗਿਆ, ਤੰਬੂ ਤੁੰਬੂ ਲੱਗੇ ਨਹੀਂ ਹੈਗੇ ਤੇ ਜ਼ਿਆਦੇ ਬੁਰਾ ਹਾਲ ਮੰਡੀ ਦਾ। ਮੰਦਾ ਵੀ ਆ ਦੋਸਤੋ, ਗਾਹਕ ਘੱਟ ਆਇਆ, ਡੰਗਰ ਵੀ ਘੱਟ ਆਏ ਨੇਗੇ, ਕਿਉਂਕਿ ਕੱਚੀ ਮੰਡੀ ਹੋਣ ਦੇ ਨਾਂ ਤੇ, ਸ਼ੈੱਡ ਛੱਪਾ ਨਾ ਹੋਣ ਦੇ ਨਾਂ ਤੇ ਇੱਥੇ ਥੋੜੀ ਜੀ ਹੈਗੀ ਹੈਗੀ ਦਿੱਕਤ ਮੱਝਾਂ ਗਾਵਾਂ ਬੰਨਣ ਦੀ। ਤੰਬੂ ਲੱਗੀ ਜਾਂਦੇ ਨੇ, ਮਾਲ ਆਈ ਜਾਂਦਾ, ਹੌਲੀ ਹੌਲੀ ਤੰਬੂ ਲੱਗਣਗੇ ਹਲੇ। ਲਗਭਗ 12 ਵਜੇ ਦੇ ਕਰੀਬ ਮੰਡੀ ਪੂਰੀ ਮੁਕੰਮਲ ਭਰ ਚੁੱਕੀ ਜਾਵੇਗੀ। ਤੁਸੀਂ ਵੀ ਕਿਸੇ ਵੀ ਨੇ ਮੱਝ ਜਾਂ ਗਾਂ ਖਰੀਦਣੀ ਆ ਤਾਂ ਆ ਕੇ ਮੰਡੀ ਤੇ ਖਰੀਦ ਸਕਦੇ ਹੋਗੇ। ਚੈੱਕ ਕਰੋ ਜੀ, ਗਾਂ ਪਾਸ ਹੋਈ ਜਾਂਦੀ, ਇੱਕ ਗਾਂ ਵਿਕੀ ਹੈ। ਵੀਡੀਓ ਵੀ ਆਪਾਂ ਬਣਾ ਕੇ ਅਪਲੋਡ ਕਰਾਂਗੇ ਅੱਜ। ਬੇਨਤੀ ਹੈ ਮਿੱਤਰਾਂ ਨੂੰ, ਰੂਟੀਨ ਦੇ ਵਿੱਚ ਹੁਣ ਆਪਣੀ ਵੀਡੀਓ ਆਇਆ ਕਰੂ। ਕੱਲ ਨੂੰ ਵੀ ਰਾਮਪੁਰਾ ਮੰਡੀ ਦੀ ਵੀਡੀਓ ਆਊਗੀ ਤੇ ਅੱਜ ਵੀ ਆਪਾਂ ਵੀਡੀਓ ਬਣਾ ਕੇ ਅਪਲੋਡ ਕਰਾਂਗੇ। ਹੁਣ ਸਰਾਂ ਨੂੰ ਲੈ ਕੇ ਹੁਣ ਭਰਨ ਯੋਗ ਸਮਾਨ ਹੋਈ ਜਾਂਦਾ ਹੈਗਾ, ਕਿਉਂਕਿ ਰਸ ਬਹੁਤ ਜ਼ਿਆਦਾ ਵਧੀ ਜਾਂਦਾ ਹੈਗਾ ਮੰਡੀ ਤੇ। ਲੈ ਵੀ ਆ ਜਾਓ ਇੱਧਰ। ਇੱਧਰ ਬੱਸੀਆਂ ਲੈ ਲੈ ਬੰਨ ਰੱਖੀਆਂ ਲੋਕਾਂ ਨੇ, ਚੈੱਕ ਕਰੋ।
ਉਹ ਨਹੀਂ ਘੱਟ ਨਹੀਂ ਲੈਂਦੇ 2000 ਤਾਂ ਵਧੀਆ ਅੱਗੇ ਲੱਗ। ਤਾਂ ਫਿਰ ਮੈਂ ਤੈਨੂੰ ਐਂ ਕਰ ਰੋਕ ਕੇ ਦੱਸਦਾ, ਫਿਰ ਮੈਨੂੰ ਇੱਥੇ ਖੜੀ ਸੀ ਗੱਡੀ, ਉਹਨਾਂ ਨੂੰ।